Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਅੱਜ ਅਸੀਂ ਗੱਲਬਾਤ ਕਰਾਂਗੇ ਜੋ ਵੀ ਬੀਤੇ ਦਿਨੀ ਪਾਸਟਰ Bajinder Singh ਦੇ ਨਾਲ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਧਰਮ ਪਰਿਵਰਤਨ ਨੂੰ ਲੈ ਕੇ ਬਹੁਤ ਲੰਮੇ ਸਮੇਂ ਤੋਂ ਰੌਲਾ ਛਿੜਿਆ ਹੋਇਆ ਹੈ ਕਿ ਇੱਕ ਧਰਮ ਦੇ ਲੋਕ ਛੱਡ ਕੇ ਕ੍ਰਿਸਚਨ ਧਰਮ ਦੇ ਵਿੱਚ ਜਾ ਕੇ ਤਬਦੀਲ ਹੋ ਰਹੇ ਨੇ। ਤੇ ਪਾਸਟਰ Bajinder Singh ਉਹ ਸ਼ਖਸ ਹੈ ਜਿਹੜਾ ਕਿ ਕ੍ਰਿਸਚਨ ਧਰਮ ਦਾ ਕਹਿ ਲਓ ਕਿ ਪ੍ਰਚਾਰਕ ਹੈ, ਔਰ ਤੁਸੀਂ ਵੀ ਅਸੀਂ ਵੀ ਇਹਨਾਂ ਦੀਆਂ ਵੀਡੀਓਜ਼ ਬਹੁਤ ਸਾਰੀਆਂ ਦੇਖੀਆਂ ਨੇ ਕਿ ਪ੍ਰਚਾਰ ਕਰਦੇ ਹੁੰਦੇ ਆ, ਵੱਡੀਆਂ ਵੱਡੀਆਂ ਸਟੇਜਾਂ ਤੋਂ ਬੰਦੇ ਠੀਕ ਕਰ ਕਰਕੇ ਘਰੇ ਭੇਜਦੇ ਹੁੰਦੇ ਆ। ਪਰ ਹੁਣ ਐਸੀਆਂ ਵੀਡੀਓ ਵੀ ਸਾਹਮਣੇ ਆ ਰਹੀਆਂ ਨੇ ਕਿ ਕਿਹਾ ਜਾ ਰਿਹਾ ਉਹ ਸਭ ਜਾਲੀ ਸੀਗੀ। ਹੁਣ ਹੋਇਆ ਕੀ, ਦੋ ਹਜ਼ਾਰ ਅਠਾਰਾਂ ਦੇ ਮਾਮਲੇ ਦੇ ਵਿੱਚ ਪਾਸਟਰ Bajinder Singh ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਹੈ। ਇਸ ਦੇ ਉੱਤੇ ਚਰਚਾ ਕਰਾਂਗੇ, ਕਿਉਂਕਿ ਜੇ ਅੱਜ ਦੀ ਜੇ ਮੈਂ ਗੱਲ ਕਰਾਂ ਤੇ ਪੰਜਾਬ ਦੇ ਵਿੱਚ ਮਾਹੌਲ ਕਿਤੇ ਨਾ ਕਿਤੇ ਖਰਾਬ ਹੋਣ ਦੀ ਗੱਲ ਆਖੀ ਜਾ ਰਹੀ ਹੈ। ਕ੍ਰਿਸਚਨ ਭਾਈਚਾਰੇ ਵੱਲੋਂ ਇਸ ਗੱਲ ਦਾ ਰੋਸ ਵੀ ਜਤਾਇਆ ਜਾ ਰਿਹਾ ਹੈ ਤੇ ਖੁੱਲ੍ਹ ਕੇ ਚਰਚਾ ਕਰਾਂਗੇ। ਮੇਰੇ ਨਾਲ ਸੁਰੀਤਮ ਰਾਏ ਸਰ ਮੌਜੂਦ ਰਹਿਣਗੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਸਭ ਤੋਂ ਪਹਿਲਾਂ ਤਾਂ ਤੁਹਾਡਾ।
ਹਾਂ, ਧੰਨਵਾਦ ਗਗਨ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਤੁਹਾਨੂੰ ਤੇ ਦੁਨੀਆ ਭਰ ਦੇ ਪੰਜਾਬੀਆਂ ਨੂੰ।
ਕਿਵੇਂ ਹੋ ਸਰ, ਠੀਕ ਠਾਕ ਹੋ? ਚੜ੍ਹਦੀ?
ਵੈਸੇ ਵੈਸੇ ਮੈਨੂੰ ਦੁਨੀਆ ਭਰ ਦੇ ਪੰਜਾਬੀ ਨਹੀਂ ਕਹਿਣਾ ਚਾਹੀਦਾ ਇਕੱਲੇ, ਜੇ ਕੋਈ ਪੰਜਾਬੀਆਂ ਤੋਂ ਬਿਨਾਂ ਹੋਰ ਵੀ ਕੋਈ ਪੰਜਾਬੀ ਅਹ, ਸਮਝਦਾ ਹੋਵੇ, ਉਹਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਉਹਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੂੰ।
ਅ ਪਿਛਲਾ ਵਿਊ ਬੜਾ ਤੁਹਾਡਾ ਸੋਹਣਾ ਹੈਗਾ, ਹਵਾਵਾਂ ਚੱਲ ਰਹੀਆਂ ਠੰਡੀਆਂ ਠੰਡੀਆਂ।
ਹਾਂ, ਮੈਂ ਬਾਹਰ ਬੈਠਾ ਇਸ ਵੇਲੇ।
ਇਹ ਲੋਕੇਸ਼ਨ ਕਿਹੜੀ ਹੈ? ਇਹ ਮੈਨੂੰ ਲੱਗਦਾ
ਪੂਰੀ ਪੂਰੀ ਗਰਮੀ ਹੋ ਰਹੀ ਹੈ ਇੱਥੇ।
ਹੂੰ, ਇੱਧਰ ਵੀ ਸਾਡੇ ਗਰਮੀ ਦਾ ਪੂਰਾ ਮਾਹੌਲ ਹੈ, ਪਰ ਆ ਪਿੱਛੇ ਹਵਾਵਾਂ ਦੇਖ ਕੇ ਮੈਨੂੰ ਥੋੜਾ ਥੋੜਾ ਮਹਿਸੂਸ ਹੋਣ ਲੱਗ ਗਿਆ ਵੀ ਹੁਣ ਇੱਥੇ ਵੀ ਠੰਡੀਆਂ ਠੰਡੀਆਂ ਹਵਾਵਾਂ ਚੱਲਣਗੀਆਂ।
ਹਾਂ। ਹੂੰ, ਬਿਲਕੁਲ ਬਿਲਕੁਲ।
ਤੇ ਤਾਂ ਠੀਕ ਨੇ ਜੀ, ਚੜ੍ਹਦੀ ਕਲਾ ਜੀ।
ਸਿਹਤ ਤਾਂ ਵਧੀਆ, ਫਸਟ ਕਲਾਸ। ਉਹ ਕਾ ਕਾਟੋ ਫੁੱਲਾਂ ਤੇ।
ਕਾਟੋ ਫੁੱਲਾਂ ਤੇ ਖੇਡਦੀ ਹੈ ਨਾਲੇ।
ਹਾਂ ਹਾਂ, ਫੁੱਲਾਂ ਤੇ ਬਹਿੰਦੀ ਨਹੀਂ ਨਾ ਜਾ ਕੇ, ਖੇਡਦੀ ਹੈ।
ਆਪਾਂ ਖੇਡਦੀ ਹੈ, ਚਲੋ ਖੇਡਦੀ ਰਹਿਣੀ ਚਾਹੀਦੀ ਹੈ।
ਹੂੰ, ਬਿਲਕੁਲ। ਹੋਰ?
ਅਹ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਮੈਨੂੰ ਥੋੜਾ ਜਿਹਾ ਦੱਸੋ, ਕਿਉਂਕਿ ਕਾਫੀ ਟਾਈਮ ਬਾਅਦ ਤੁਹਾਡੇ ਨਾਲ ਐਵੇਂ ਗੱਲਬਾਤ ਹੋ ਰਹੀ ਹੈ, ਕੀ ਮਾਹੌਲ ਕੀ ਚੱਲ ਰਿਹਾ ਕੈਨੇਡਾ ਦੇ ਵਿੱਚ ਤੁਹਾਡੇ ਉੱਥੇ, ਕੀ ਕੁਝ ਚੱਲ ਰਿਹਾ, ਕੋਈ ਨਵੀਂ ਤਾਜ਼ੀ ਕੋਈ ਖਬਰ ਸਾਹਮਣੇ ਆਈ ਹੈ?
ਕੈਨੇਡਾ ਦੇ ਵਿੱਚ ਵੈਸੇ ਤਾਂ ਠੰਡ ਹੈ ਇਸ ਵੇਲੇ,
ਹੂੰ।
ਪਰ ਗਰਮੀ ਪੂਰੀ ਹੋਈ ਵੀ ਹੈ।
ਕਿਉਂਕਿ ਇਲੈਕਸ਼ਨਾਂ ਨੇ ਉੱਥੇ।
ਇਲੈਕਸ਼ਨਾਂ ਦੀ ਗਰਮੀ,
ਹੂੰ।
ਸਾਰੀਆਂ ਪਾਰਟੀਆਂ ਇੱਕ ਦੂਜੇ ਤੋਂ ਗਾਂਹ ਦੀ ਗਾਂਹ ਹੋ ਕੇ ਕੋਈ ਕਹਿੰਦਾ ਮੈਂ ਆਹ ਕਰ ਦੂੰ, ਕੋਈ ਕਹਿੰਦਾ ਮੈਂ ਉਹ ਕਰ ਦੂੰ।
ਹੂੰ।
ਸੋ ਇਹ ਗੱਲਾਂ ਜਿਹੜੀਆਂ ਮੈਨੂੰ ਲੱਗਦਾ ਗਰਮੀ ਗਰਮੀ 'ਚ ਹੀ ਰਹਿ ਜਾਂਦੀਆਂ, ਉਹ ਮਗਰੋਂ ਢਲ ਜਾਂਦੀਆਂ।
ਢਲ ਜਾਂਦੀਆਂ।
ਹਾਂ, ਜਦੋਂ ਅਠਾਈ ਅਠਾਈ ਅਪ੍ਰੈਲ ਤੋਂ ਬਾਅਦ ਢਲ ਜਾਣੀਆਂ, ਉਹ ਪਤਾ ਨਹੀਂ ਲੱਭਣੀਆਂ ਕਿ ਨਹੀਂ ਲੱਭਣੀਆਂ, ਜਿਹੜਾ ਕੁਝ ਹੁਣ ਕਹਿੰਦੇ ਆ।
ਤੁਹਾਡਾ ਤਜਰਬਾ ਕੀ ਕਹਿੰਦਾ ਹੈ ਕਿ ਪੁਰਾਣੀ ਸੱਤਾ ਧਿਰ ਕਾਬਜ ਰਹੇਗੀ ਜਾਂ ਕੋਈ ਬਦਲੇਗੀ ਸੱਤਾ ਉੱਥੇ ਦੀ?
ਇਹ ਕੋਈ ਪਤਾ ਨਹੀਂ ਗਗਨ ਜੀ, ਹਲੇ ਅੱਜ ਦੋ ਤਰੀਕ ਹੋ ਗਈ,
ਹੂੰ।
ਛੱਬੀ ਦਿਨ ਹਲੇ ਪਏ ਆ ਹੋਰ, ਅਠਾਈ ਤਰੀਕ ਨੂੰ ਇਲੈਕਸ਼ਨ ਹੋਣੀ ਹੈ।
ਹੂੰ।
ਜੋ ਤਾਂ ਹਾਲਾਤ ਅੱਜ ਦਿਸ ਰਹੇ ਆ,
ਹੂੰ। ਹੂੰ।
ਉਹ ਤਾਂ ਇਹ ਹੈ ਵੀ ਜੇ ਅੱਜ ਇਲੈਕਸ਼ਨ ਹੋ ਜਾਂਦੀ ਹੈ ਤਾਂ ਲਿਬਰਲ ਪਾਰਟੀ
ਹੂੰ।
ਜਿੱਤ ਜੂਗੀ।
ਅੱਛਾ।
ਉਹ ਸ਼ਾਇਦ ਬਹੁਮਤ ਨਾਲ ਨਾ ਜਿੱਤੇ, ਪਰ ਸੀਟਾਂ ਲੈ ਜਾਣਗੇ ਕਾਫੀ।
ਹੂੰ।
ਪਰ ਜੇ ਇਸ ਤਰ੍ਹਾਂ ਚੱਲਦਾ ਰਿਹਾ ਅਗਲੇ ਛੱਬੀ ਦਿਨ, ਤੇ ਫੇਰ ਮੇਰਾ ਖਿਆਲ ਹੈ ਵੀ ਲਿਬਰਲ ਪਾਰਟੀ ਦੇ ਚਾਂਸ ਜ਼ਿਆਦਾ ਲੱਗਦੇ ਆ, ਪਰ ਪਤਾ ਕੋਈ ਨਹੀਂ ਲੱਗਦਾ ਕਦੋਂ ਚੇਂਜ ਹੋ ਜਾਣਾ।
ਹੂੰ। ਹੂੰ। ਤੁਹਾਡੀ ਸ਼ਰਟ ਦੀ ਤਾਰੀਫ ਕਰਨੀ ਵੀ ਬਣਦੀ ਹੈ, ਸ਼ਰਟ ਬਹੁਤ ਸੋਹਣੀ ਲੱਗ ਰਹੀ ਹੈ ਤੁਹਾਡੀ।
ਚਲੋ, ਜਿਹਨੇ ਸ਼ਰਟ ਪਾਈ ਆ ਉਹ ਵੀ ਮਾੜਾ ਨੀਗਾ।
ਇਹ ਵੀ ਗੱਲ ਹੈ। ਚੰਗੇ ਚੰਗੇ ਰੰਗ ਚੰਗੇ ਇਨਸਾਨਾਂ ਤੇ ਫੱਬਦੇ ਹੁੰਦੇ ਆ।
ਹੂੰ।
ਬਿਲਕੁਲ ਸਹੀ ਹੈ। ਸੋ ਤੁਸੀਂ ਕਿਹਾ ਕਿ ਕੈਨੇਡਾ ਦੇ ਵਿੱਚ ਗਰਮੋ ਗਰਮੀ ਦਾ ਮਾਹੌਲ ਹੈ ਇਸ ਵੇਲੇ ਸਿਆਸਤ ਨੂੰ ਲੈ ਕੇ, ਉਂਝ ਉੱਥੇ ਮੌਸਮ ਠੰਡਾ ਚੱਲਦਾ ਪਿਆ ਮਾੜਾ ਮੋਟਾ।
ਹਾਂ,
ਪਰ ਜੇ ਮੈਂ ਪੰਜਾਬ ਦੀ ਗੱਲ ਕਰਾਂ ਤੇ ਪੰਜਾਬ ਦੇ ਵਿੱਚ ਵੀ ਕੁਝ ਗਰਮਾਹਟ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ, ਹਾਲੇ ਕੋਈ ਐਸਾ ਬਿਆਨ ਸਾਹਮਣੇ ਨਹੀਂ ਆਇਆ, ਪਰ ਲੱਗਦਾ ਹੈ ਕਿ ਕੋਈ ਨਾ ਕੋਈ ਐਕਸ਼ਨ ਹੋਊਗਾ ਇਸ ਚੀਜ਼ ਨੂੰ ਲੈ ਕੇ। ਪਾਸਟਰ Bajinder Singh ਦੀ ਜੇ ਮੈਂ ਗੱਲ ਕਰਾਂ ਤੇ ਦੋ ਹਜ਼ਾਰ ਅਠਾਰਾਂ ਦੇ ਜਬਰ ਜਨਾਹ ਮਾਮਲੇ ਦੇ ਵਿੱਚ ਬੀਤੇ ਦਿਨ ਹੀ ਯਾਨੀ ਕਿ ਇੱਕ ਅਪ੍ਰੈਲ ਨੂੰ ਸਜ਼ਾ ਸੁਣਾਈ ਗਈ ਹੈ ਉਮਰ ਕੈਦ ਦੀ। ਤੇ ਹਾਲਾਂਕਿ ਜਦੋਂ ਸਜ਼ਾ ਸੁਣਾਈ ਤਾਂ ਪਾਸਟਰ Bajinder Singh ਵੱਲੋਂ ਬੜੇ ਹਾੜੇ ਵੀ ਕੱਢੇ ਗਏ ਅਦਾਲਤ ਦੇ ਅੰਦਰ ਕਿ ਮੇਰੇ ਬੱਚੇ ਛੋਟੇ ਆ, ਮੇਰੀ ਵਾਈਫ ਜਿਹੜੀ ਆ ਉਹ ਬਿਮਾਰ ਰਹਿੰਦੀ ਹੈ, ਮੇਰੇ ਲੱਤ ਦੇ ਵਿੱਚ ਰੋੜ ਪਈ ਹੋਈ ਹੈ। ਇਸ ਤਰ੍ਹਾਂ ਦੀ ਜਿਹੜੀਆਂ ਗੱਲਾਂ ਪਾਸਟਰ ਦੇ ਵੱਲੋਂ ਕਹੀਆਂ ਗਈਆਂ ਔਰ ਅੱਥਰੂ ਵੀ ਸਿੱਟੇ ਗਏ। ਪਰ ਅਦਾਲਤ ਦਾ ਤੁਹਾਨੂੰ ਪਤਾ ਫਿਰ ਫੈਸਲਾ ਅਟੱਲ ਤੇ ਅਟੱਲ ਹੀ ਹੈ, ਨਹੀਂ ਮੰਨੀ ਅਦਾਲਤ, ਉਹ ਕਹਿੰਦੀ ਭੇਜੋ ਇਹਨੂੰ ਅੰਦਰ।
ਦੇਖੋ ਗਗਨ ਜੀ, ਗੱਲ ਮੈਂ ਨਾ ਸ਼ੁਰੂ ਕਰੂੰਗਾ ਇੱਥੋਂ। ਇਹ ਮਾਮਲਾ ਦੋ ਹਜ਼ਾਰ ਅਠਾਰਾਂ ਦਾ।
ਹਾਂ ਬਿਲਕੁਲ।
ਸਾਡੇ ਭਾਰਤ ਦੀ ਨਹੀਂ ਮੈਂ ਗੱਲ ਕਰਦਾ, ਮੈਂ ਪੰਜਾਬ ਦੀ ਗੱਲ ਕਰਦਾ।
ਹੂੰ।
ਪੰਜਾਬ ਦੇ ਵਿੱਚ ਲੋਕ ਜਿਹੜੇ ਆ ਨਾ,
ਹੂੰ।
ਸਾਰੇ ਨਹੀਂ, ਬਹੁਤੇ,
ਹੂੰ।
ਪਤਾ ਨਹੀਂ ਕਿਉਂ ਹਰੇਕ ਜਿਹੜਾ ਜਵਾਕ ਹੈ, ਆਦਮੀ ਹੈ, ਔਰਤ ਹੈ, ਕੋਈ ਵੀ ਇਨਸਾਨ ਹੈ ਜਿਹੜਾ, ਉਹਨੂੰ ਇਹ ਭਾਜੜ ਪਈ ਹੈ ਵੀ ਮੈਂ ਬਾਹਰ ਜਾਣਾ।
ਬਾਹਰ ਜਾਣਾ।
ਤੇ ਇਹ ਜਿਹੜੀ ਕੁੜੀ ਹੈ ਜਿਹਦੇ ਨਾਲ ਜੋ ਕੁਝ ਹੋਇਆ, ਉਹ ਵੀ ਇਸੇ ਚੱਕਰ 'ਚ ਸੀਗੀ ਵੀ ਮੈਂ ਬਾਹਰ ਜਾਣਾ।
ਹਾਂ। ਹੂੰ। ਹਾਂ, ਬਿਲਕੁਲ।
ਤੇ ਉਹ ਬਾਹਰ ਜਾਣ ਦੇ ਚੱਕਰ 'ਚ ਉਹ ਉਹਦੀਆਂ ਗੱਲਾਂ 'ਚ ਆ ਗਈ।
ਹਾਂ।
ਗੱਲਾਂ 'ਚ ਆ ਕੇ ਉਹਦੇ ਘਰੇ ਚਲੀ ਗਈ।
ਹੂੰ।
ਤੇ ਜਦੋਂ ਦੂਸਰੇ ਪਾਸੇ ਅਸੀਂ ਦੇਖਦੇ ਹਾਂ, ਇਹੋ ਜਿਹੇ ਜਿਹੜੇ ਬੰਦੇ ਆ, ਜਦੋਂ ਤੁਹਾਡੀ ਜਾਣ ਪਛਾਣ ਨਹੀਂ ਗੀ ਉਹ ਉਹ ਇੰਨੀ, ਤੁਹਾਨੂੰ ਉਹਨਾਂ ਬਾਰੇ ਨਹੀਂ ਪਤਾ, ਤੁਸੀਂ ਕਿਸੇ ਦੇ ਘਰੇ ਕਿਉਂ ਜਾਂਦੇ ਆ?
ਹੂੰ।
ਪਹਿਲੀ ਗੱਲ ਤਾਂ ਇਹ ਹੈ। ਤੇ ਜੇ ਤੁਸੀਂ ਜਾਂਦੇ ਵੀ ਆ ਤੇ ਇਕੱਲੇ ਕਾਹਤੋਂ ਜਾਂਦੇ ਆ?
ਬਿਲਕੁਲ ਬਿਲਕੁਲ।
ਇਹ ਵੀ ਗੱਲ ਸੋਚਣ ਵਾਲੀ ਆ।
ਹੂੰ। ਹੂੰ।
ਇੱਕ ਪਾਸੇ ਤਾਂ ਸਾਨੂੰ ਲਾਲਚ ਹੈ ਵੀ ਅਸੀਂ ਬਾਹਰ ਜਾਣਾ, ਤੇ ਉਹਨੇ ਉਹ ਗੱਲਾਂ ਆਪਦੀਆਂ ਕਰ ਕਰਾ ਕੇ ਤੇ ਵਿੱਚ ਲਾ ਲਈ ਮਗਰ, ਜੋ ਕੁਛ ਜਿੱਥੋਂ ਇਹ ਸ਼ੁਰੂ ਹੋਇਆ ਕੰਮ।
ਹੂੰ। ਬਿਲਕੁਲ।
ਹੁਣ ਜਦੋਂ ਸ਼ੁਰੂ ਹੋਇਆ ਉਹ, ਚਲੋ ਕੁੜੀ ਇੰਨੀ ਸਿਆਣੀ ਸੀਗੀ ਵੀ ਉਹਨੂੰ ਪਤਾ ਲੱਗ ਗਿਆ, ਉਹਨੇ ਟਰਾਈ ਕਰੀ ਅਹ ਉਹਦੇ ਉਲਟ ਕੇਸ ਦਰਜ ਕਰਾਉਣ ਦੀ।
ਹੂੰ। ਹੂੰ। ਹੂੰ।
ਉਹ ਤਿੰਨ ਮਹੀਨੇ ਆਪਦੇ ਕੇਸ ਦਰਜ ਕਰਾਉਣ ਨੂੰ ਕਦੇ ਕਿਤੇ ਜਾਂਦੀ ਹੈ, ਕਦੇ ਕਿਤੇ ਜਾਂਦੀ ਹੈ, ਤੇ ਕੋਈ ਉਹਨੂੰ ਹੰਗਾਰਾ ਨਹੀਂ ਭਰਦਾ।
ਹੂੰ। ਹੂੰ।
ਦੂਜੇ ਪਾਸੇ ਜਦੋਂ ਅਸੀਂ ਦੇਖਦੇ ਹਾਂ ਜਿਹੜਾ ਬਲਵਿੰਦਰ ਆ, ਉਸ ਟਾਈਮ ਤੇ ਵੀ, ਅੱਜ ਤਾਂ ਹੁਣ ਆਪਾਂ ਦੋ ਹਜ਼ਾਰ ਪੱਚੀ ਚ ਗੱਲ ਕਰ ਰਹੇ ਹਾਂ ਉਹਦੀ, ਆਪਾਂ ਦੋ ਹਜ਼ਾਰ ਅਠਾਰਾਂ ਚ ਵੀ ਜੇ ਗੱਲ ਕਰੀਏ, ਉਸ ਟਾਈਮ ਵੀ ਉਹ ਪੈਸੇ ਬੰਨੀ ਉਹਨੂੰ ਕੋਈ ਪ੍ਰੋਬਲਮ ਨਹੀਂ ਸੀ,
ਹੂੰ। ਹਾਂ, ਬਿਲਕੁਲ। ਹੂੰ। ਬਿਲਕੁਲ।
ਪੋਲੀਟੀਕਲ ਜਾਣ ਪਛਾਣ ਵੀ ਸੀਗੀ।
ਸੀਗੀ।
ਸੋ ਉਹ ਉਹਨਾਂ ਚੀਜ਼ਾਂ ਦੇ ਥੱਲੇ ਆਪਦਾ ਇਨਫਲੂਐਂਸ ਕਰਕੇ ਉਹਨੂੰ ਤੇ ਉਹਨੇ ਮਗਰ ਲਾ ਲਿਆ।
ਹੂੰ।
ਉਹ ਸਾਰਾ ਕੁਝ ਕਰ ਲਿਆ ਤੇ ਉਹ ਜਦੋਂ ਹ- ਤੁਰੀ ਫਿਰਦੀ ਆ, ਉਹਦਾ ਨਹੀਂ ਹੁੰਦਾ, ਉਹ ਗਾਂਹ ਕਿਸੇ ਨਾ ਕਿਸੇ ਨੂੰ ਮਿਲਦੀ ਆ
ਹੂੰ।
ਤੇ ਉਹ ਮਿਲ ਕੇ ਉਹਨਾਂ ਨਾਲ ਗੱਲ ਕਰਦੀ ਆ।
ਹੂੰ।
ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਉਹ ਤਿੰਨ ਚਾਰ ਮਹੀਨੇ ਭਟਕਦੀ ਤੁਰੀ ਫਿਰਦੀ ਰਹੀ, ਉਹਦੀ ਕਿਸੇ ਨੇ ਸੁਣੀ ਨਹੀਂ ਗੱਲ।
ਸੁਣੀ ਨਹੀਂ।
ਸੋ ਉਹ ਸੁਣਨ ਨਾ ਸੁਣਨ ਕਰਕੇ ਤੇ ਉਹ ਉਦੋਂ ਬਾਅਦ ਉਹ ਉਹਨੂੰ ਕੋਈ ਹੋਰ ਕੁੜੀ ਮਿਲਦੀ ਆ, ਉਹਦੇ ਨਾਲ ਉਹ ਗੱਲਾਂ ਬਾਤਾਂ ਕਰਦੀ ਆ ਤੇ ਉਹ ਕੁੜੀ ਦੇ ਥਰੂ ਉਹਨੂੰ ਇੱਕ ਕੋਈ ਸਰਬਜੀਤ ਸਿੰਘ ਰੌਕੀ ਨਾਮ ਦਾ ਆਦਮੀ ਮਿਲਦਾ।
ਹੂੰ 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 ਬਿਲਕੁਲ ਬਿਲਕੁਲ ਸਹੀ ਹੈ।
ਠੀਕ ਹੈ। ਉਹ ਫਿਰ ਉਹਦੇ ਕੋਲੇ ਸਾਰਾ ਗੱਲਬਾਤ ਕਰਦੀ ਹੈ, ਉਹਨੂੰ ਦੱਸਦੀ ਹੈ।
ਹੂੰ ਕਰਦੀ ਆ। ਹੂੰ
ਉਹਨੂੰ ਦੱਸਦੀ ਹੈ ਤੇ ਉਹ ਜਿਹੜਾ ਸਰਬਜੀਤ ਸਿੰਘ ਰੌਕੀ ਹੈ, ਉਹ ਉਹਨੂੰ ਐਸਐਸਪੀ ਕੋਲੇ ਲਿਜਾਂਦਾ।
ਹੂੰ
ਐਸਐਸਪੀ ਕੋਲੇ ਜਾ ਕੇ ਗੱਲ ਕਰਦੇ ਆ। ਉਹ ਗੱਲ ਕਰਨ ਤੋਂ ਬਾਅਦ ਐਸਐਸਪੀ ਸੁਣ ਕੇ ਉਹਦੀਆਂ ਸਾਰੀਆਂ ਗੱਲਾਂ ਬਾਤਾਂ, ਤੇ ਐਸਐਸਪੀ ਨੂੰ ਲੱਗਦਾ ਵੀ ਇਹ ਕੁੜੀ ਦੇ ਨਾਲ ਨਜਾਇਜ਼ ਧੱਕਾ ਹੋਇਆ,
ਹੂੰ ਹੂੰ ਹੂੰ
ਤੇ ਉਹ ਉਹਦੀ ਸਹਾਇਤਾ ਕਰਦਾ ਜਿਹੜੀ ਐਫ I R ਦਰਜ ਕਰਨ ਦੇ ਨਾਲ ਕਰਨ ਵਾਸਤੇ।
ਹੂੰ ਬਿਲਕੁਲ ਠੀਕ ਹੈ।
ਠੀਕ ਆ। ਉੱਥੋਂ ਫਿਰ ਇਹ ਕੇਸ ਸ਼ੁਰੂ ਹੁੰਦਾ।
ਹੂੰ
ਸੋ ਉੱਥੋਂ ਜਦੋਂ ਕੇਸ ਸ਼ੁਰੂ ਹੋ ਜਾਂਦਾ, ਫਿਰ ਜਿਹੜਾ ਇਹ ਬਲਵਿੰਦਰ ਸਿੰਘ ਆ, ਇਹ ਟਰਾਈ ਕਰਦਾ ਭੱਜਣ ਦੀ।
ਹੂੰ ਹੂੰ ਬਿਲਕੁਲ।
ਇਹ ਇੰਗਲੈਂਡ ਜਾਣ ਦੀ ਟਰਾਈ ਕਰਦਾ, ਪਰ ਦਿੱਲੀ ਏਅਰਪੋਰਟ ਤੇ ਫੜਿਆ ਜਾਂਦਾ।
ਇਹਨੂੰ ਕਾਬੂ ਕਰ ਲਿਆ, ਬਿਲਕੁਲ।
ਹੁਣ ਮੈਂ ਥੋੜਾ ਜਿਹਾ ਨਾ ਪਿੱਛੇ ਲੈ ਕੇ ਜਾਊਂਗਾ ਤੁਹਾਨੂੰ।
ਹੂੰ, ਬਿਲਕੁਲ।
ਇਹ ਪਾਦਰੀ ਬਣਨ ਤੋਂ ਪਹਿਲਾਂ
ਹੂੰ
ਇਹ ਹਰਿਆਣੇ ਦਾ ਰਹਿਣ ਵਾਲਾ,
ਹੂੰ
ਹਰਿਆਣੇ ਦਾ ਰਹਿਣ ਵਾਲਾ। ਇਹਦਾ ਉੱਨੀ ਸੌ ਬਿਆਸੀ ਚ ਜਨਮ ਹੁੰਦਾ।
ਹੂੰ ਬਿਲਕੁਲ।
ਉੱਨੀ ਸੌ ਬਿਆਸੀ ਜਨਮ ਹੋ ਕੇ ਹਰਿਆਣੇ ਚ ਰਹਿਣ ਰਹਿੰਦਾ ਇਹ, ਤੇ ਉੱਥੇ ਨਾ ਇਹ ਕੋਈ ਪੰਦਰਾਂ ਸਾਲ ਪਹਿਲਾਂ
ਹੂੰ
ਕਿਸੇ ਦਾ ਕਤਲ ਕਰ ਦਿੰਦਾ।
ਹੂੰ
ਇਹ ਕਤਲ ਕਰਨ ਤੋਂ ਬਾਅਦ ਫਿਰ ਇਹ ਹੌਲੀ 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 ਕਰਦਾ ਕਰਾਉਂਦਾ ਪੰਜਾਬ ਚ ਆ ਜਾਂਦਾ।
ਪੰਜਾਬ ਚ ਆ ਜਾਂਦਾ, ਬਿਲਕੁਲ।
ਪੰਜਾਬ ਚ ਆ ਕੇ ਫਿਰ ਇਹ ਆਪਦਾ ਡੇਰਾ ਸ਼ੁਰੂ ਕਰਦਾ।
ਹੂੰ ਸ਼ੁਰੂ ਕਰ ਲੈਂਦਾ।
ਹਾਂ, ਹੁਣ ਇਹ ਕੱਲਾ ਕਤਲ ਦਾ ਕੇਸ ਨਹੀਂ, ਹੋਰ ਵੀ ਕੇਸ ਹੈ ਇਹਦੇ ਉਲਟ ਚੱਲਦੇ ਆ ਜਿਹੜੇ।
ਹੋਰ ਵੀ ਕੇਸ ਹੈ, ਬਿਲਕੁਲ।
ਸੋ ਇਹੋ ਜਿਹੇ ਜਿਹੜੇ ਬੰਦੇ ਆ ਨਾ, ਇਹ ਆਪਦੇ ਆਪ ਨੂੰ ਦਿਖਾਉਂਦੇ ਆ ਵੀ ਸਾਨੂੰ ਪਤਾ ਨਹੀਂ ਕਿੰਨੀ ਕੁ ਨੌਲੇਜ ਆ, ਕਿੰਨੀ ਕੁ ਜਾਣਕਾਰੀ ਆ, ਕੀ ਅਸੀਂ ਧਰਮ ਬਾਰੇ ਜਾਣਦੇ ਆ, ਪਰ ਜਾਣ ਜਾਣਦੇ ਕੁਝ ਨਹੀਂ ਗੇ।
ਹੂੰ ਹੂੰ ਬਿਲਕੁਲ।
ਜਿਹੜਾ ਪਾਦਰੀ ਹੈ ਨਾ, ਇਹਨੇ ਕ੍ਰਿਸਚੀਅਨਿਟੀ ਦਾ ਦੀ ਓਟ ਲੈ ਕੇ ਸਾਰਾ ਕੁਝ ਜੋ ਕਰਿਆ ਇਹ,
ਹੂੰ
ਤੇ ਕ੍ਰਿਸਚੀਅਨਿਟੀ ਦੀ ਓਟ ਲੈਣੀ
ਹੂੰ।
ਓਟ ਲੈ ਕੇ ਉਹਨੂੰ ਆਪਦਾ ਡੇਰਾ ਹੀ ਐਕਚੁਅਲੀ ਬਣਾਇਆ ਸੀ ਇਹ, ਜਿਵੇਂ ਬਾਕੀ ਦੇ ਆਪਣੇ ਡੇਰੇ ਬਣੇ ਹੋਏ ਆ, ਇਹ ਡੇਰਾ ਹੀ ਹੈ ਇੱਕ ਤਰ੍ਹਾਂ ਦਾ।
ਹਾਂ। ਬਿਲਕੁਲ। ਬਿਲਕੁਲ।
ਡੇਰੇ ਦੇ ਵਿੱਚ ਫਿਰ ਇਹ ਕੀ ਕਰਦੇ ਆ, ਇਹ ਲੋਕਾਂ ਦਾ, ਅੰਗਰੇਜ਼ੀ 'ਚ ਕਹਿੰਦੇ ਆ ਬ੍ਰੇਨ ਵਾਸ਼,
ਹੂੰ। ਹੂੰ।
ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡਦੇ ਆ,
ਖੇਡਦੇ ਆ, ਬਿਲਕੁਲ ਸਹੀ ਆ।
ਉਹਨਾਂ ਨਾਲ ਖੇਡ ਕੇ ਉਹਨਾਂ ਨੂੰ ਮਗਰ ਲਾਉਂਦੇ ਆ।
ਹੂੰ।
ਜੇ ਆਪਾਂ ਸਿਰਸੇ ਵਾਲੇ ਦੀ ਗੱਲ ਕਰੀਏ, ਉਹ ਵੀ ਬਿਲਕੁਲ ਇਹੀ ਚੀਜ਼ ਹੈ।
ਇਹ ਚੀਜ਼ ਆ, ਤਾਂ ਹੀ ਅੰਦਰ ਅੱਜ।
ਹਾਂ, ਤੇ ਇਹ ਵੀ ਹੁਣ ਅੰਦਰ ਹੋ ਗਿਆ।
ਹੂੰ। ਹੂੰ।
ਹੁਣ ਅਠਾਰਾਂ ਤੋਂ ਲੈ ਕੇ ਦੇਖੋ ਪੱਚੀ ਆ ਗਈ,
ਹੂੰ।
ਸੱਤ ਸਾਲ ਹੋ ਗਏ ਆ ਜੀ।
ਸੱਤ ਸਾਲ ਹੋ ਗਏ, ਬਿਲਕੁਲ।
ਸੱਤ ਸਾਲ ਕੇਸ ਚੱਲਿਆ ਇਹ।
ਹੂੰ।
ਸੱਤ ਸਾਲ ਕੇਸ ਚੱਲਣ ਤੋਂ ਬਾਅਦ ਇਹ ਅਠਾਈ ਮਾਰਚ ਨੂੰ ਇਹਦਾ ਇਹਨੂੰ ਦੋਸ਼ੀ ਕਰਾਰ ਦੇਤਾ।
ਹੂੰ। ਬਿਲਕੁਲ।
ਉਹ ਦੋਸ਼ੀ ਕਰਾਰ ਮਿਲਣ ਤੱਕ
ਹੂੰ।
ਇਹਦੇ ਬਲਵਿੰਦਰ ਸਿੰਘ ਨੇ ਜਾਂ ਇਹਦੇ ਜਿਹੜੇ ਹੋਰ ਚੇਲੇ ਬਾਲੇ ਜਾਂ ਇਹਦੇ ਜਾਣ ਪਛਾਣ ਵਾਲੇ, ਉਹਨਾਂ ਨੇ ਕੁੜੀ ਨੂੰ ਬਹੁਤ ਵਾਰੀ ਟਰਾਈ ਕਰਿਆ ਵੀ ਤੁਸੀਂ
ਹੂੰ। ਹੂੰ। ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ।
ਹਾਂ, ਉਹ ਵੀ ਕਰੀ, ਪਰ ਉਦੋਂ ਬਿਨਾਂ ਵੀ ਕੇਸ ਵੀ ਤੁਸੀਂ ਰਾਜੀਨਾਮਾ ਕਰ ਲਓ, ਪੰਜ ਕਰੋੜ ਤੱਕ ਰੁਪਈਆ ਵੀ ਦਿੱਤਾ ਉਹਨੂੰ, ਪਰ ਉਹ ਕੁੜੀ ਨੇ ਲਿਆ ਨਹੀਂ।
ਹੂੰ। ਹੂੰ। ਲਿਆ ਨਹੀਂ, ਬਿਲਕੁਲ ਸਹੀ ਆ।
ਕੋਈ ਲੈ ਵੀ ਸਕਦੇ ਆ, ਐਂਡ ਐਂਡ ਬਹੁਤ ਇਹੋ ਜਿਹੇ ਕੇਸ ਹੈਗੇ ਆ ਜਿੱਥੇ ਲੋਕ ਰਾਜੀਨਾਮਾ ਕਰ ਲੈਂਦੇ ਆ।
ਇਮਾਨ ਡੋਲ ਜਾਂਦੇ ਆ, ਬਿਲਕੁਲ ਸਹੀ ਆ।
ਹਾਂ, ਸੋ ਫੇਰ ਇਹਦੇ ਜਿਹੜੇ ਵਕੀਲ ਸੀਗੇ ਉਹਨਾਂ ਨੂੰ ਵੀ ਧਮਕਾਇਆ ਗਿਆ।
ਹੂੰ। ਹੂੰ। ਹਾਂ।
ਵਕੀਲਾਂ ਨੂੰ ਵੀ ਆਫਰ ਕਰੀ ਗਈ ਪੈਸੇ ਵੀ ਤੁਸੀਂ ਵਕੀਲਾਂ ਨੂੰ ਵੀ ਆ ਤੁਸੀਂ ਪੈਸੇ ਲੈ ਲਓ, ਤੁਸੀਂ ਕੇਸ ਨੂੰ ਛੱਡੋ।
ਹੂੰ।
ਠੀਕ ਹੈ ਨਾ?
ਬਿਲਕੁਲ।
ਬਹੁਤ ਕੁਝ ਹੋਇਆ ਇਹਦੇ 'ਚ, ਪਰ ਜਿਹੜੀ ਕੁੜੀ ਸੱਤ ਸਾਲ
ਹੂੰ। ਹੂੰ।
ਡਟੀ ਰਹੀ,
ਹੂੰ।
ਉਹ ਇੱਕ ਜਿਹੜੀ ਹੈ ਨਾ ਅਮ, ਮਿਸਾਲ
ਹੂੰ।
ਉਹਨੇ ਕਾਇਮ ਕਰੀ ਆ।
ਹੂੰ।
ਦੇਖੋ, ਜਿਹੜੇ ਹੋਰ ਕੁੜੀਆਂ ਨਾਲ ਵੀ, ਬਹੁਤੀਆਂ ਨਾਲ, ਇਹ ਇੱਕ ਕੁੜੀ ਨਹੀਂ ਗੀ, ਬਹੁਤ ਹੋਰ ਹੋਣਗੀਆਂ ਜਿਨ੍ਹਾਂ ਦੇ ਨਾਲ ਇਹੋ ਜਿਹਾ ਕੁਝ ਹੋਇਆ।
ਹੋਇਆ, ਬਿਲਕੁਲ ਸਹੀ ਆ।
ਹੁਣ ਸ਼ਾਇਦ ਇਹ ਹੋਣ ਤੋਂ ਸ਼ਾਇਦ ਉਹ ਕੁੜੀਆਂ ਵੀ ਮੂਹਰੇ ਆਉਣਗੀਆਂ,
ਹੂੰ। ਬਾਹਰ ਆ ਸਕਣ, ਬਿਲਕੁਲ ਸਹੀ ਹੈ, ਹੌਸਲਾ ਵੱਧ ਜੇ ਅਗਲਿਆਂ ਦਾ ਵੀ।
ਹਾਂ ਬਿਲਕੁਲ।
ਹੂੰ।
ਜਦੋਂ ਦੇਖੋ, ਜਦੋਂ ਕੁਝ ਹੁੰਦਾ ਨਾ, ਜੇ ਹੋਰ ਦਸ ਸਾਲ ਲਮਕ ਜਾਂਦਾ ਇਹ ਕੇਸ, ਫੇਰ ਸ਼ਾਇਦ ਨਹੀਂ ਸੀ ਹੋਣਾ ਕੁਝ।
ਹੂੰ। ਹੂੰ ਹੂੰ
ਜਦੋਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਉਹ ਤਿੰਨ ਮਹੀਨੇ ਤੁਰੀ ਫਿਰਦੀ ਰਹੀ, ਉਹਦੀ ਕਿਸੇ ਨੇ ਸੁਣਾਈ ਨਹੀਂ ਕਰੀ।
ਹੂੰ
ਜਦੋਂ ਇਸ ਤਰ੍ਹਾਂ ਹੁੰਦਾ ਹੈ ਨਾ, ਉਦੋਂ ਫੇਰ ਜਿਹੜੀਆਂ ਬਾਕੀ ਵੀ ਲੋਕ ਹੈਗੇ ਆ, ਬਾਕੀ ਕੁੜੀਆਂ ਹੈਗੀਆਂ ਜਾਂ ਕੋਈ ਵੀ ਆ, ਉਹ ਵੀ ਹਥਿਆਰ ਸਿੱਟ ਦਿੰਦੇ ਆ ਵੀ ਇਹ ਕਿਹੜਾ ਕੁਝ ਹੋਣਾ, ਦਫਾ ਕਰੋ।
ਬਿਲਕੁਲ ਸਹੀ ਆ। ਪਰ ਇਹ ਇੱਕ ਮਿਸਾਲ ਬਣ ਗਈ ਹੁਣ।
ਹਾਂ ਬਿਲਕੁਲ, ਇਹ ਮਿਸਾਲ ਇੱਕ ਬਣ ਗਈ। ਹੁਣ ਦੇਖੋ, ਮਿਸਾਲ ਤਾਂ ਸਿਰਸੇ ਵਾਲੇ ਦੀ ਵੀ ਬਣੀ ਸੀ, ਪਰ ਇਹੋ ਜਿਹੇ ਕਿੰਨੇ ਕੁ ਹੈਗੇ ਆ ਜਿਹੜੇ ਡਰਾਮਾ ਕਰਦੇ ਆ।
ਬਿਲਕੁਲ ਸਹੀ ਆ। ਹੂੰ
ਹੁਣ ਇਹਨੇ ਕ੍ਰਿਸਚੀਅਨਿਟੀ ਦਾ ਡਰਾਮਾ ਕਰਿਆ, ਕੋਈ ਸਿੱਖ ਧਰਮ ਦੀ ਓਟ ਲੈ ਕੇ ਡਰਾਮਾ ਕਰਦਾ।
ਹੂੰ
ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਲੋਕ ਡੇਰਿਆਂ 'ਚ ਜਾਂਦੇ ਕਾਹਤੋਂ ਆ?
ਹੂੰ। ਹਾਂ, ਮੇਨ ਸਵਾਲ ਤਾਂ ਇੱਥੇ ਇਹ ਬਣਦਾ ਵੀ ਲੋਕ ਇਹਨਾਂ ਬਾਬਿਆਂ ਕੋਲੇ ਜਾਂਦੇ ਹੀ ਕਿਉਂ ਆ?
ਹਾਂ ਦੇਖੋ, ਤੁਸੀਂ ਪਰਮਾਤਮਾ ਨੂੰ
ਹੂੰ
ਅਰਦਾਸ ਕਰਨੀ ਹੈ, ਪਰਮਾਤਮਾ ਦਾ ਨਾਂ ਲੈਣਾ, ਤੁਸੀਂ ਘਰੇ ਬਹਿ ਕੇ ਵੀ ਲੈ ਸਕਦੇ ਆ।
ਹੂੰ
ਤੁਸੀਂ ਕਿਤੇ ਗੁਰੂ ਘਰ ਜਾ ਕੇ, ਗੁਰਦੁਆਰੇ ਕਿੰਨੇ ਆ ਆਪਣੇ, ਉੱਥੇ ਜਾ ਕੇ ਮੱਥਾ ਟੇਕੋ, ਮੱਥਾ ਟੇਕ ਕੇ ਤੁਸੀਂ ਘਰੇ ਆ ਜਾਓ, ਉੱਥੇ ਵੀ ਕਰਿਆ ਜਾ ਸਕਦਾ।
ਬਿਲਕੁਲ।
ਪਰ ਜਿਹੜੇ ਡੇਰੇ ਆ ਨਾ, ਡੇਰਿਆਂ ਦੇ ਵਿੱਚ, ਮੈਂ ਸਾਰੇ ਡੇਰਿਆਂ ਨੂੰ ਨਹੀਂ ਕਹਿੰਦਾ ਵੀ ਸਾਰੇ ਡੇਰੇ ਮਾੜੇ ਆ, ਜ਼ਿਆਦਾ ਜੋ ਕੁਛ ਹੈ ਨਾ ਉਹ ਡੇਰਿਆਂ 'ਚ ਇਹੋ ਜਿਹਾ ਹੀ ਕੰਮ ਹੁੰਦਾ।
ਇਹੋ ਜਿਹਾ ਕੰਮ ਹੁੰਦਾ।
ਚੰਗੇ ਵੀ ਹੈਗੇ ਆ, ਇਹਦੇ 'ਚ ਕੋਈ ਸ਼ੱਕ ਨਹੀਂ ਗੀ।
ਬਿਲਕੁਲ ਸਹੀ ਆ, ਚੰਗੇ ਵੀ ਆ।
ਹਾਂ, ਹੁਣ ਇਹ ਬਲਵਿੰਦਰ ਸਿੰਘ ਕੀ ਕਰਦਾ ਸੀਗਾ,
ਹੂੰ
ਇਹ ਜਦੋਂ ਇਹਨਾਂ ਦੀ ਹਫ਼ਤਾਵਾਰੀ ਜਿਹੜੀ ਮੀਟਿੰਗ ਹੁੰਦੀ ਸੀਗੀ ਜਾਂ ਜਿੱਥੇ ਇਹ ਅਮ, ਆਪਦਾ
ਪ੍ਰੋਗਰਾਮ ਜਿਹਾ ਕਰਦੇ ਸੀ।
ਪ੍ਰੋਗਰਾਮ ਕਰਦੇ ਸੀਗੇ, ਉਹਦੀ ਪਹਿਲਾਂ ਇਹ ਹਫ਼ਤਾ ਟ੍ਰੇਨਿੰਗ, ਉਹਦੀ ਪ੍ਰੈਕਟਿਸ ਕਰਦੇ ਸੀ ਇਹ।
ਹੂੰ ਹਾਂ, ਬਿਲਕੁਲ ਸਹੀ ਆ।
ਤੇ ਪ੍ਰੈਕਟਿਸ ਦੇ ਵਿੱਚ ਨਾਲ ਜਿਹੜੇ ਜਿਵੇਂ ਕਿਸੇ ਨੇ ਕਹਿਤਾ ਜੀ ਮੈਨੂੰ ਆਹ ਬਿਮਾਰੀ ਆ, ਮੈਨੂੰ ਉਹ ਆ, ਉਹ ਵੀ ਜਿਹੜੇ ਆ ਨਾ ਨੱਬੇ ਪਰਸੈਂਟ ਫਰਜ਼ੀ ਲੋਕ ਸੀਗੇ ਉਹ, ਜਿਹੜੇ ਇਹਦੇ ਨਾਲ ਰਲ ਕੇ ਉਹ ਬਣ ਜਾਂਦੇ ਸੀਗੇ ਮਰੀਜ਼।
ਹੂੰ ਪਹਿਲਾਂ ਸਿਖਾਇਆ ਜਾਂਦਾ ਸੀ ਸਭ ਕੁਝ ਉਹਨਾਂ ਨੂੰ।
ਹਾਂ, ਉਹੀ ਹੈ ਨਾ ਪ੍ਰੈਕਟਿਸ ਹਫਤਾ।
ਵੀ ਆਹ ਕੁਝ ਬੋਲਣਾ ਉੱਥੇ। ਹੁਣ ਆ ਰਹੀਆਂ ਸਾਰੀਆਂ ਵੀਡੀਓਜ਼, ਉਹ ਸਾਰੇ ਲੋਕ ਬਾਹਰ ਆਉਣ ਲੱਗ ਗਏ ਹੁਣ ਵੀ ਸਾਨੂੰ ਆਹ ਪਾਦਰੀ ਨੇ ਆਹ ਕਿਹਾ ਸੀ ਕਰਨ।
ਹਾਂ, ਆਹ ਕੁਝ ਬੋਲਣਾ। ਹਾਂ, ਹੁਣ ਲੋਕ ਲੋਕਾਂ ਨੇ ਤਾਂ ਵੈਸੇ ਜੇ ਆਪਾਂ ਦੇਖੀਏ ਗਗਨ ਜੀ, ਜੋ ਚੀਜ਼ ਸੁਣਨੀ ਤੇ ਦੇਖਣੀ ਆ ਉਹਦੇ ਮਗਰ ਲੱਗ ਜਾਣਾ। ਹੁਣ ਆਪਾਂ ਕਈ ਵਾਰੀ ਕਈ ਵਾਰੀ ਆਹ ਵੀਡੀਓਆਂ ਦੇਖਦੇ ਆ, ਸ਼ਾਰਟ ਛੋਟੀਆਂ ਛੋਟੀਆਂ ਜਿਹੜੀਆਂ ਵੀਡੀਓ ਹੁੰਦੀਆਂ, ਉਹਨਾਂ 'ਚ ਬਹੁਤ ਕੁਝ ਹੁੰਦਾ।
ਹਾਂ, ਬਿਲਕੁਲ ਸਹੀ ਹੈ।
ਉਹ ਉਹ ਬਹੁਤ ਲੋਕ ਆ, ਉਹਨਾਂ ਤੇ ਪ੍ਰਭਾਵ ਹੋ ਜਾਂਦੇ ਆ, ਉਹਨਾਂ ਦੇ ਮਗਰ ਲੱਗ ਜਾਂਦੇ ਆ।
ਹੂੰ। ਬਿਲਕੁਲ ਬਿਲਕੁਲ ਬਿਲਕੁਲ
ਸਾਨੂੰ ਧਿਆਨ ਦੇਣਾ ਚਾਹੀਦਾ ਵੀ ਅਸੀਂ ਕੀ ਸੁਣਨਾ ਤੇ ਕੀ ਸੁਣ ਕੇ ਉਹਦੇ ਪਿੱਛੇ ਲੱਗਣਾ।
ਬਿਲਕੁਲ ਸਹੀ ਗੱਲ ਹੈ।
ਹੁਣ ਹੁਣ ਕਿਸੇ ਜਿਹੜੇ ਦਸ ਬੰਦੇ ਆ ਗਏ ਉੱਥੇ, ਦਸ ਬੰਦੇ ਆ ਗਏ, ਉਹਨਾਂ ਤੋਂ ਉਹਨਾਂ ਨੂੰ ਪੈਸੇ ਦੇਤੇ ਜਾਂ ਕੋਈ ਹੋਰ ਆ, ਉਹਨਾਂ ਤੋਂ ਆਪਦੀਆਂ ਗੱਲਾਂ ਬਾਤਾਂ ਕੁਹਾ ਲਈਆਂ ਜਿਹੜੀਆਂ ਉਹਦੀ ਆਪਦੀ ਫੇਵਰ ਸੀਗੀਆਂ।
ਹੂੰ।
ਉਹ ਹੁਣ ਜਦੋਂ ਕੁਹਾ ਲਈਆਂ, ਜਦੋਂ ਲੋਕ ਸੁਣਨਗੇ ਉਹ ਆਪੇ ਮਗਰ ਲੱਗਣਗੇ।
ਪਰ ਸਰ ਹੁਣ ਇਹ ਵੀ ਹੈ ਨਾ ਕਿ ਚਲੋ ਪਾਦਰੀ ਵਾਲਾ ਮਾਮਲਾ ਸਾਹਮਣੇ ਆਇਆ ਔਰ ਉਸ ਨੂੰ ਕੈਦ ਵੀ ਹੋ ਗਈ ਹੈ, ਪਰ ਜੇ ਫਿਰ ਵੀ ਲੋਕ ਨਹੀਂ ਸੁਚੇਤ ਹੁੰਦੇ, ਕਿਉਂਕਿ ਇਹ ਇਕੱਲਾ ਪਾਦਰੀ ਵਾਲਾ ਮਾਮਲਾ ਨਹੀਂ ਹੈਗਾ, ਇਸ ਤੋਂ ਪਹਿਲਾਂ ਸਿਰਸੇ ਵਾਲੇ ਦਾ ਹੋਇਆ, ਇਦਾਂ ਦੇ ਹੋਰ ਆਸ਼ਾਰਾਮ ਬਾਪੂ ਦਾ ਮਾਮਲਾ ਸੀਗਾ, ਹੋਰ ਬਥੇਰੇ ਐਸੇ ਬਾਬੇ ਜਿਹੜੇ ਬਣੇ ਹੋਏ ਸੀਗੇ ਉਹ ਅੰਦਰ ਦਿੱਤੇ ਹੋਏ ਆ ਅਦਾਲਤ ਨੇ, ਕਾਨੂੰਨ ਨੇ।
ਹਾਂ।
ਪਰ ਲੋਕ ਜਿਹੜੇ ਆ ਉਹ ਫੇਰ ਵੀ ਮੂਰਖਤਾ ਦਿਖਾਉਂਦੇ ਆ। ਪਤਾ ਨਹੀਂ ਲੋਕਾਂ ਦੇ ਦਿਮਾਗਾਂ 'ਚ ਇਹੋ ਜਿਹੀ ਕਿਹੜੀ ਅਹ ਬੂਟੀ ਭਰ ਦਿੱਤੀ ਜਾਂਦੀ ਆ ਕਿ ਦੁਬਾਰਾ ਉਹਨਾਂ ਨੂੰ ਸੁੱਧ ਬੁੱਧ ਹੀ ਭੁੱਲ ਜਾਂਦੀ ਆ ਸਾਰੀ ਆਪਣੀ।
ਗਗਨ ਜੀ, ਇਹ ਜਿਹੜੀ ਤੁਸੀਂ ਗੱਲ ਕਰਦੇ ਆ ਨਾ, ਜੇ ਤੁਸੀਂ ਦੁਨੀਆ ਭਰ ਚ ਦੇਖੋ ਤੇ ਮੇਰਾ ਖਿਆਲ ਭਾਰਤ ਇੱਕ ਦੇਸ਼ ਇਹੋ ਜਿਹਾ ਹੈ ਜਿਹੜਾ ਸਭ ਤੋਂ ਜ਼ਿਆਦਾ ਹੈ ਇਹ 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 ਕੰਮ।
ਬਿਲਕੁਲ ਸਹੀ ਹੈ।
ਜੇ ਹੁਣ ਇੱਥੇ ਵੀ ਕ੍ਰਿਸਚੀਅਨਿਟੀ ਹੈਗੀ ਆ ਕੈਨੇਡਾ 'ਚ, ਬਾਕੀ ਦੇਸ਼ਾਂ 'ਚ ਵੀ ਆ, ਉੱਥੇ ਚਰਚ ਹੈਗੇ ਆ, ਲੋਕ ਜਾਂਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਉੱਥੇ ਇਹੋ ਜਿਹੀਆਂ ਘਟਨਾਵਾਂ ਨਹੀਂ ਹੁੰਦੀਆਂ, ਹੁੰਦੀਆਂ ਉੱਥੇ ਵੀ। ਪਰ ਜਿਵੇਂ ਮਗਰ ਇਹ ਲਾਉਂਦੇ ਆ, ਹੁਣ ਇਹ ਡਾਕਟਰ ਤਾਂ ਹੈ ਨਹੀਂਗਾ, ਇਹ ਇਹ ਕਿਵੇਂ ਕਿਸੇ ਨੂੰ ਠੀਕ ਕਰ ਦੂਗਾ?
ਬਿਲਕੁਲ ਸਹੀ ਗੱਲ ਹੈ।
ਫਿਰ ਇਹਨੇ ਇੱਕ ਅਮ, ਮੈਂ ਥੋੜੀ ਜਿਹੀ ਖਬਰ ਸੁਣੀ ਸੀ, ਇੱਕ ਕਿਸੇ ਦੇ ਜਨਾਨੀ ਦੇ ਘਰ ਵਾਲੇ ਨੂੰ ਸਜ਼ਾ ਹੋਈ ਸੀ।
ਹਾਂ ਬਿਲਕੁਲ।
ਉਹਨੂੰ ਵੀ ਇਹਨੇ ਕਿਹਾ ਵੀ ਹਾਂ ਵੀ ਤੇਰੀ ਸਜ਼ਾ ਖਤਮ ਹੋ ਜੂ, ਹੋ ਜੂ, ਫਲਾਨਾ ਹੋ ਜੂ, ਧਮਕਾ ਹੋ ਜੂਗਾ, ਤੇ ਆਪਦੀ ਤਾਂ ਸਜ਼ਾ ਰੋਕੀ ਨਹੀਂ ਗਈ,
ਆਜ਼ਾਦ ਹੋਣ ਵਾਲਾ ਹੁਣ ਆਪ। ਹੂੰ।
ਕਿਸੇ ਦੀ ਕਿਵੇਂ ਰੋਕ ਲੂ? ਸੋ ਸਾਨੂੰ ਇਹ ਸੋਚਣਾ ਚਾਹੀਦਾ, ਸਾਨੂੰ ਇਹ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਵੀ ਅਸੀਂ ਇਹੇ ਜਿਹੇ ਬੰਦਿਆਂ ਨੂੰ ਸੁਣ ਕੇ ਉਹਨਾਂ ਦੇ ਮਗਰ ਕਿਵੇਂ ਲੱਗਦੇ ਆ।
ਬਿਲਕੁਲ ਸਹੀ ਗੱਲ।
ਲੋਕਾਂ ਨੂੰ ਨਹੀਂ ਲੱਗਣਾ ਚਾਹੀਦਾ।
ਇੱਕ ਸਰ ਸੋਚਣ ਤੇ ਸਮਝਣ ਵਾਲੀ ਗੱਲ ਇਹ ਆ, ਇੱਕ ਮੈਨੂੰ ਲੱਗਦਾ ਕਿ ਜਿਹੜਾ ਮੈਂ ਸਰਵੇ ਕੀਤਾ ਜਾਂ ਹੋਰ ਆਪਣੇ ਮੂਹਰੇ ਸਰਵੇ ਆਉਂਦੇ ਆ, ਉਹ ਮੁਤਾਬਕ ਉਹ ਲੋਕ ਇਹਨਾਂ ਡੇਰਿਆਂ ਦੇ ਨਾਲ ਜੁੜਦੇ ਆ, ਉਹ ਲੋਕ ਇਹਨਾਂ ਬਾਬਿਆਂ ਦੇ ਨਾਲ ਜੁੜਦੇ ਆ ਜਿਹੜੇ ਲੋਕ ਬੇਰੁਜ਼ਗਾਰ ਹੁੰਦੇ ਆ ਜਾਂ ਜਿਨ੍ਹਾਂ ਦੇ ਵਿਆਹ ਹੋ ਗਏ, ਜਵਾਕ ਨਹੀਂ ਹੋ ਰਿਹਾ, ਉਹ ਬਾਬਿਆਂ ਤੋਂ ਵਿਭੂਤੀਆਂ ਲੈ ਲੈ ਖਾਈ ਜਾਂਦੇ ਆ, ਜਾਂ ਫਿਰ ਜਿਹੜੇ ਕਿ ਆਪਣੀ ਜ਼ਿੰਦਗੀ ਤੋਂ ਪਰੇਸ਼ਾਨ ਆ, ਉਹ ਇੱਕ ਅੱਜ ਕੱਲ੍ਹ ਬੜਾ ਨਾਰਮਲ ਜਿਹਾ ਵਰਡ ਹੈ, ਡਿਪਰੈਸ਼ਨ ਹੋ ਗਿਆ ਜੀ, ਦਿਮਾਗ ਖਰਾਬ ਹੋ ਗਿਆ ਜੀ, ਜ਼ਿੰਦਗੀ ਸਹੀ ਨਹੀਂ ਚੱਲ ਰਹੀ ਜੀ।
ਹੂੰ
ਇਹੋ ਜਿਹੇ ਲੋਕ ਇਹਨਾਂ ਬਾਬਿਆਂ ਦੀ ਚਰਨੀ ਜਾ ਕੇ ਡਿੱਗਦੇ ਆ ਤੇ ਬਾਬੇ ਫਿਰ ਇਹਨਾਂ ਦਾ ਨਜਾਇਜ਼ ਫਾਇਦਾ ਚੱਕਦੇ ਆ।
ਮੈਂ ਤੁਸੀਂ ਇਹ ਗੱਲ ਕਰੀ ਹੈ ਨਾ, ਹੁਣ ਕਿਸੇ ਦਾ ਵਿਆਹ ਹੋ ਗਿਆ, ਜਵਾਕ ਨਹੀਂ ਹੁੰਦਾ,
ਹਾਂ,
ਉਹ ਉਹਦਾ ਰੀਜ਼ਨ ਕੀ ਹੈ, ਜਵਾਕ ਕਾਹਤੋਂ ਨਹੀਂ ਹੁੰਦਾ? ਕੋਈ ਮੈਡੀਕਲ ਪ੍ਰੋਬਲਮ ਹੈ ਨਾ।
ਉਹ ਤਾਂ ਡਾਕਟਰ ਨੇ ਦੱਸਣਾ ਨਾ ਕਿਉਂ ਨਹੀਂ ਹੋ ਰਿਹਾ।
ਉਹ ਉਹ ਡਾਕਟਰ ਨੇ ਚੈੱਕ ਕਰਕੇ ਦੱਸਣਾ, ਬਾਬਾ ਤੁਹਾਨੂੰ ਕੀ ਦੱਸੂਗਾ?
ਹੂੰ।
ਬਾਬੇ ਕੋਲੇ ਕੀ ਪਾਵਰ ਹੈ ਵੀ ਉਹ ਜਿਹੜਾ ਤੁਹਾਨੂੰ ਬੱਚਾ ਹੋ ਜਾਊਗਾ? ਤੁਹਾਡੇ ਕੋਲੇ ਇੱਕ ਜੱਗ ਪਾਣੀ ਦਾ ਪਿਆ,
ਹੂੰ। ਹੂੰ।
ਕੋਲੇ ਖਾਲੀ ਗਲਾਸ ਪਿਆ, ਉਹ ਜੱਗ ਨੂੰ ਜੇ ਤੁਸੀਂ ਚੱਕ ਕੇ ਉਹ ਪਾਣੀ ਗਲਾਸ 'ਚ ਪਾਓਗੇ ਤਾਂ ਹੀ ਜਾਊਗਾ ਨਾ ਉਹਦੇ 'ਚ।
ਹੂੰ।
ਤੇ ਬਾਬਾ ਉਹ ਪਾਣੀ ਦਾ ਪਾਣੀ ਜੱਗ 'ਚੋਂ ਕਿਵੇਂ ਪਾ ਦੂਗਾ ਗਲਾਸ 'ਚ ਬਿਨਾਂ ਚੱਕਣ ਤੋਂ? ਪਾ ਸਕਦਾ?
ਬਿਲਕੁਲ ਸਹੀ ਹੈ। ਨਹੀਂ ਪਾ ਸਕਦੇ।
ਸਾਨੂੰ ਪਤਾ ਨਹੀਂ ਕਿਉਂ ਇਹ ਚੀਜ਼ ਹੈਗੀ ਆ ਵੀ ਬਾਬੇ ਨੇ ਪਤਾ ਨਹੀਂ ਕੀ ਕਰ ਦੇਣਾ।
ਹੂੰ।
ਸੋ ਬਹੁਤ ਲੋਕ ਹੈਗੇ ਆ ਜਿਹੜੇ ਜਾਂਦੇ ਆ ਬਾਬਿਆਂ ਕੋਲੇ ਇਹੋ ਜਿਹੀਆਂ ਪ੍ਰੋਬਲਮਾਂ ਲੈ ਕੇ, ਪਰ ਸਾਨੂੰ ਇਹ ਇਹ ਸਾਰਾ ਕੁਝ ਛੱਡਣਾ ਚਾਹੀਦਾ।
ਹੂੰ। ਬਿਲਕੁਲ ਸਹੀ।
ਲੋਕਾਂ ਨੂੰ, ਜਿਹੜੇ ਲੋਕ ਹੈਗੇ ਆ, ਪਬਲਿਕ ਆ, ਸਾਡੇ ਹੀ ਭੈਣ ਭਰਾ ਆ ਉਹ, ਜਿਹੜੇ ਇਹੋ ਜਿਹੇ ਥਾਵਾਂ ਤੇ ਜਾਂਦੇ ਆ ਤੇ ਗਲਤ ਕੰਮਾਂ 'ਚ ਮਗਰੋਂ ਇਉਂ ਫਸ ਜਾਂਦੇ ਆ। ਧਿਆਨ ਦੇਣਾ ਚਾਹੀਦਾ ਉਹਦੇ ਤੇ। ਹੁਣ ਹੁਣ ਇਹ ਜਿਹੜਾ ਬਾਬਾ
ਪਰ ਅੱਜ ਦੀ ਹੂੰ। ਹਾਂ।
ਇਹਨੇ ਆਪਦਾ ਜਿਹੜਾ ਜੋ ਕੁਝ ਕਰਿਆ ਇਹਨੇ, ਉਹ ਇੱਥੋਂ ਤੱਕ ਕਰ ਲਿਆ ਵੀ ਲੋਕ ਵੀ ਮਗਰ ਲਾ ਲਏ ਬਹੁਤ, ਪੈਸੇ ਵੀ ਬਹੁਤ ਹੈ
ਹੂੰ। ਪੈਸਾ ਵੀ ਬਹੁਤ ਹੈ।
ਤੇ ਪੋਲੀਟੀਕਲੀ ਲੋਕ ਵੀ ਬਹੁਤ ਮਗਰ ਲੱਗ ਗਏ। ਤੇ ਉਹੇ ਜਿਹੇ ਲੋਕ ਜਿਹੜੇ ਸਾਡੇ ਪੋਲੀਟੀਕਲ ਲੋਕ ਆ, ਜੇ ਕੋਈ ਪੜ੍ਹਿਆ ਲਿਖਿਆ ਪੋਲੀਟੀਕਲੀ ਬੰਦਾ ਹੈਗਾ, ਉਹ ਕਾਹਤੋਂ ਜਾਂਦੇ ਆ ਇਹਨਾਂ ਕੋਲੇ?
ਹੂੰ। ਕਿਉਂ ਜਾਂਦੇ ਆ, ਬਿਲਕੁਲ ਸਹੀ ਹੈ।
ਉਹਦਾ ਇੱਕੋ ਹੀ ਰੀਜ਼ਨ ਹੈ, ਇਹ ਬਾਬੇ ਉਹਨਾਂ ਨੂੰ ਪੈਸੇ ਪੂਸੇ ਦਿੰਦੇ ਆ।
ਹਾਂ।
ਨਾਲੇ ਇਹ ਵੀ ਹੈ ਨਾ, ਉਹਨਾਂ ਦੇ ਨਾਲ ਲੋਕ ਜੁੜੇ ਹੁੰਦੇ ਆ, ਵੋਟਾਂ ਦੇ ਵਿੱਚ ਇਹਨਾਂ।
ਹਾਂ, ਵੋਟਾਂ ਵੋਟਾਂ ਲੈਣ ਵਾਸਤੇ ਜਾਂਦੇ ਆ। ਹੁਣ ਆਪਣਾ ਸਿਰਸੇ ਵਾਲੇ ਦਾ ਅਹ, ਕੇਸ ਕਿੰਨਾ, ਉਹ ਅਕਾਲੀ ਦਲ ਕਿਉਂ ਕਿ- ਕਿੱਥੇ ਤੁਰਿਆ ਫਿਰਦਾ ਹੁਣ।
ਹਾਂ, ਬਿਲਕੁਲ ਸਹੀ ਆ।
ਇਹਨਾਂ ਚੀਜ਼ਾਂ ਕਰਕੇ ਹੀ ਆ।
ਉਹ ਹਰ ਵਾਰੀ ਪੈਰੋਲ ਤੇ ਬਾਹਰ ਹੁੰਦਾ।
ਜੇ ਜੇ ਅਸੀਂ ਗਗਨ ਜੀ ਸਾਰਾ ਕੁਝ ਠੀਕ ਕਰਦੇ ਆ ਨਾ, ਸਾਨੂੰ ਇਹਨਾਂ ਕੋਲੇ ਜਾਣ ਦੀ ਲੋੜ ਨਹੀਂ ਗੀ।
ਹੂੰ। ਹੂੰ।
ਅਸੀਂ ਜੋ ਸਹੀ ਆ, ਡਾਕਟਰ ਕੋਲੇ ਜਾਓ ਜੇ ਕੋਈ ਬਿਮਾਰੀ ਆ।
ਹੂੰ।
ਤੁਸੀਂ ਅ, ਪਰਮਾਤਮਾ ਦਾ ਨਾਂ ਲੈਣਾ ਆਪਦਾ ਘਰੇ ਬਹਿ ਕੇ ਲੈ ਲਓ।
ਹੂੰ। ਬਿਲਕੁਲ।
ਬਾਬਿਆਂ ਕੋਲੇ ਜਾ ਕੇ ਤਾਂ ਪਰਮਾਤਮਾ ਦਾ ਨਾਂ ਉੱਥੇ ਕੋਈ ਜ਼ਿਆਦੇ ਥੋੜ੍ਹਾ ਹੋ ਜਾਂਦਾ।
ਬਿਲਕੁਲ ਸਹੀ ਆ।
ਇਹ ਚਮਤਕਾਰ ਦਿਖਾਉਂਦੇ ਆ ਵੀ ਹਾਂ ਵੀ ਮੈਂ ਉਹ ਕਰ ਦੂੰ, ਇਹ ਕਰ ਦੂੰ। ਤੁਹਾਡੇ ਆਪ ਹੁਣ ਜੇ ਆਪਾਂ ਅ, ਸਿਰਸੇ ਵਾਲੇ ਦੀ ਗੱਲ ਕਰੀਏ, ਉਹ ਲੋਕਾਂ ਨੂੰ ਤਾਂ ਬਹੁਤ ਕੁਝ ਦਿੰਦਾ ਰਿਹਾ, ਪਰ ਜਦੋਂ ਉਹ ਆਪ ਦੀ ਜਦੋਂ ਜੇਲ੍ਹ ਹੋਈ ਉਹਨੂੰ, ਉਹ ਤਾਂ ਰੋਕੀ ਨਹੀਂ ਗਈ ਉਹ ਤੋਂ ਵੀ।
ਹੂੰ। ਲੋਕ ਇੰਨੇ ਮੂਰਖ ਹੈ ਸਰ, ਫਿਰ ਵੀ ਉਹਨੂੰ ਜੇਲ੍ਹ 'ਚ ਜਾ ਕੇ ਮਿਲਦੇ ਰਹੇ।
ਉਹ ਹਲੇ ਵੀ ਹਲੇ ਵੀ ਮਿਲਦੇ ਆ।
ਹੂੰ।
ਹੈਂ। ਸੋ ਇਹ
ਮੈਨੂੰ ਲੱਗਦਾ ਪਾਦਰੀ ਨਾਲ ਵੀ ਇਹੀ ਸਭ ਕੁਝ ਹੋਣਾ।
ਪਾਦਰੀ ਨਾਲ ਵੀ ਇਹੀ ਚੀਜ਼ਾਂ। ਪਰ ਇੱਕ ਗੱਲ ਜਿਹੜੀ ਹੈ ਨਾ ਬਹੁਤ ਵਧੀਆ ਹੋਈ ਆ, ਜਿਹੜੀ ਉਹ ਕੁੜੀ ਡਟੀ ਰਹੀ ਤੇ ਸੱਤ ਸਾਲਾਂ ਬਾਅਦ ਉਹਨੂੰ ਸਜ਼ਾ ਹੋ ਗਈ। ਸਜ਼ਾ ਹੁਣ ਦੇਖੋ ਹੋਈ ਆ ਉਮਰ ਕੈਦ।
ਉਮਰ ਕੈਦ ਦੀ, ਬਿਲਕੁਲ ਸਹੀ ਆ।
ਪਰ ਉਮਰ ਕੈਦ ਹੈ ਨਾ ਜਿਹੜੀ, ਉਮਰ ਕੈਦ ਪੰਜ ਸੱਤ ਦਸ ਸਾਲਾਂ 'ਚ ਵੀ ਖਤਮ ਹੋ ਜਾਂਦੀ ਹੈ।
ਹੂੰ।
ਇਹਦੀ ਜਿਹੜੀ ਉਮਰ ਕੈਦ ਹੈ, ਉਹ ਜੱਜ ਨੇ ਜਿਹੜੀ ਸੁਣਾਈ ਆ, ਉਹ ਇਹ ਹੈ ਵੀ ਜਿੰਨਾ ਚਿਰ ਮੌਤ ਨਹੀਂ ਹੁੰਦੀ ਓਨਾ ਚਿਰ,
ਟਿਲ ਡੈਥ, ਟਿਲ ਡੈਥ ਤੱਕ ਦੀ ਆ, ਬਿਲਕੁਲ।
Till death. ਸੋ ਇਹ ਬਹੁਤ ਵੱਡੀ ਤੇ ਸਖਤ ਸਜ਼ਾ ਹੈ। ਕੁੜੀ ਐਕਸਪੈਕਟ ਜਿਹੜੀ ਕਰਦੀ ਸੀਗੀ, ਉਹ ਉਹ ਸਮਝਦੀ ਸੀ ਵੀ ਇਹਨੂੰ ਦਸ ਬਾਰਾਂ ਪੰਦਰਾਂ ਸਾਲ ਦੀ ਸਜ਼ਾ ਹੋਊਗੀ
ਹਾਂ, ਤੇ ਬਾਹਰ ਆ ਜਾਊਗਾ।
ਵੀ ਬਾਹਰ ਆ ਜਾਊਗਾ। ਪਰ ਜੱਜ ਨੇ ਜਿਹੜੀ ਸਜ਼ਾ ਕਰੀ ਆ, ਸੱਜ ਜੱਜ ਨੇ ਬਹੁਤ ਵਧੀਆ ਉਹਨੂੰ ਇਨਾਮ ਦਿੱਤਾ ਵੀ ਜੋ ਕੁਝ ਤੂੰ ਕਰਿਆ ਹੁਣ ਤੱਕ, ਤੇਰਾ ਇਹ ਇਨਾਮ ਹੈ।
ਹੂੰ। ਸੱਤ ਸਾਲ ਦੀ ਮਿਹਨਤ ਰੰਗ ਲਿਆਈ ਹੈ।
ਬਿਲਕੁਲ।
ਤਾਂ ਬਿਲਕੁਲ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਸਰ ਆਪਣੇ ਬਿਹਾਫ ਤੇ ਵੀ ਲੋਕਾਂ ਨੂੰ ਵੀ ਅ, ਦਿਮਾਗ ਵਰਤਣਾ ਬਹੁਤ ਜ਼ਰੂਰੀ ਆ ਔਰ ਸੋਚ ਸਮਝ ਕੇ ਹਰੇਕ ਡੇਰੇ ਦੇ ਨਾਲ ਜੁੜਿਆ ਜਾ ਸਕਦਾ ਹੈ ਤੇ ਹਰੇਕ ਡੇਰੇ ਦੇ ਪਿੱਛੇ ਆਪਣੀ ਸੋਚ ਲਗਾਉਣੀ ਚਾਹੀਦੀ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਇਹਨਾਂ ਕੋਲੇ ਨਾ ਜਾਓ, ਕਿਉਂਕਿ ਅੱਜ ਕੱਲ੍ਹ ਦਾ ਸਮਾਂ ਉਹ ਹੈ ਨਾ ਸਰ, ਜੇ ਆਪਾਂ ਕਿਸੇ ਨੂੰ ਸਲਾਹ ਵੀ ਦਈਏ ਤਾਂ ਅਗਲਾ ਕਹਿੰਦਾ ਤੈਨੂੰ ਕੀ ਪਤਾ, ਤੂੰ ਤਾਂ ਮੂਰਖ ਹੈ।
ਬਿਲਕੁਲ।
ਇਸ ਲਈ ਅਸੀਂ ਆਪ ਨਹੀਂ ਇਹ ਗੱਲ ਕਹਿ ਸਕਦੇ ਵੀ ਤੁਸੀਂ ਨਾ ਜਾਓ। ਜਾਓ ਤੁਸੀਂ, ਜੇ ਤੁਹਾਡਾ ਦਿਲ ਕਰਦਾ, ਜੇ ਤੁਹਾਡਾ ਕੰਮ ਬਣਦਾ, ਪਰ ਸੋਚੋ ਤੇ ਸਮਝੋ, ਆਪਣੀਆਂ ਧੀਆਂ ਭੈਣਾਂ ਨੂੰ ਇਹਨਾਂ ਡੇਰਿਆਂ ਦੇ ਵਿੱਚ ਨਾ ਵਾੜੋ ਤੇ ਇਹਨਾਂ ਡੇਰਿਆਂ ਤੋਂ ਦੂਰ ਰੱਖੋ ਔਰ ਸਿਰਫ ਔਰ ਸਿਰਫ ਰੱਬ ਦਾ ਨਾਮ ਧਿਆਓ, ਚਾਹੇ ਘਰੇ ਬੈਠੇ ਧਿਆ ਲਓ, ਚਾਹੇ ਆਪਣੀ ਗੱਡੀ 'ਚ ਬੈਠੇ ਧਿਆ ਲਓ, ਚਾਹੇ ਸੌਂਦੇ ਸੌਂਦੇ ਧਿਆ ਲਓ, ਚਾਹੇ ਜਾਗਦੇ ਜਾਗਦੇ ਧਿਆ ਲਓ, ਰੱਬ ਇੱਕੋ ਹੀ ਹੈ।
ਬਿਲਕੁਲ।
ਇਹ ਸਮਝਣ ਦੀ
ਡੇਰਿਆਂ ਵਾਲੇ ਡੇਰਿਆਂ ਵਾਲੇ ਕੋਈ ਡਾਕਟਰ ਨਹੀਂ ਗੇ।
ਹੂੰ।
ਜਿਹੜਾ ਡਾਕਟਰ ਆ, ਜਿਹੜਾ ਇੰਨੀਆਂ ਇੰਨੀਆਂ ਪੜ੍ਹਾਈਆਂ ਕਰਦੇ ਆ, ਉਹ ਦਵਾਈਆਂ ਰਿਸਰਚ ਕਰਦੇ ਆ, ਉਹ ਤਾਂ ਫਿਰ ਮੇਰਾ ਖਿਆਲ ਪਾਗਲ ਹੀ ਆ।
ਪਾਗਲ ਹੀ ਆ, ਬਿਲਕੁਲ ਸਹੀ ਗੱਲ।
ਜੇ ਡੇਰਿਆਂ ਵਾਲੇ ਬਾਬੇ ਜਾਂ ਆਹ ਇਹੋ ਜਿਹੇ ਪਾਦਰੀ ਤੁਹਾਡੀਆਂ ਬਿਮਾਰੀਆਂ ਨੂੰ ਠੀਕ ਕਰ ਦੇਣਗੇ, ਤਾਂ ਫਿਰ ਡਾਕਟਰਾਂ ਦੀ ਕੀ ਲੋੜ ਆ?
ਹੂੰ। ਹੂੰ। ਡਾਕਟਰਾਂ ਦੀ ਕੀ ਲੋੜ, ਬਿਲਕੁਲ ਸਹੀ।
ਸੋਚੋ ਸਾਰਿਆਂ ਜਾਣੇ, ਇਸ ਪਾਸੇ ਆਪਾਂ ਨਾ ਜਾਈਏ।
ਨਾ ਜਾਈਏ, ਬਿਲਕੁਲ ਸਹੀ।
ਐਂਡ ਜੇ ਤੁਸੀਂ ਜਾਂਦੇ ਵੀ ਆ ਤਾਂ ਤੁਸੀਂ ਕੱਲੀਆਂ ਕੁੜੀਆਂ ਨੂੰ ਨਾ ਜਾਣ ਦਿਓ, ਨਾ ਭੇਜੋ। ਘਰਦਿਆਂ ਨੂੰ, ਜਿਹੜੇ ਮਾਂ ਪਿਓ ਆ, ਉਹਨਾਂ ਨੂੰ ਇਹ ਇਸ ਪਾਸੇ ਸੋਚਣਾ ਚਾਹੀਦਾ।
ਸੋਚਣਾ ਚਾਹੀਦਾ, ਬਿਲਕੁਲ। ਸੋ ਬਹੁਤ ਸ਼ੁਕਰੀਆ ਸਰ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ ਹੋ ਔਰ ਇੰਨੀ ਕੀਮਤੀ ਗੱਲਬਾਤ ਸਾਡੇ ਸਰੋਤਿਆਂ ਨਾਲ ਸਾਂਝੀ ਕੀਤੀ ਹੈ ਜੀ।
ਧੰਨਵਾਦ ਗਗਨ ਜੀ।